ਇਸ ਖੂਨਦਾਨ ਕੈਂਪੇਨ ਵਿੱਚ ਸ਼ਮੂਲੀਤ ਕੀਤੀ ਹੋ। ਕਿੱਥੋਂ ਆਏ? ਇਸ ਤਰ੍ਹਾਂ ਤੁਸੀਂ ਦੇਖੋ ਜੀ ਕਿ ਕਿਸ ਤਰ੍ਹਾਂ ਪਹੁੰਚੇ। ਭਾਈ ਮੈਂ ਰਜਿੰਦਰ ਸਿੰਘ ਨਨੂਆ ਸਿਆਣੀ ਪਵਨ ਰੋਪੜ ਦਾ ਐਕਟਿੰਗ ਪ੍ਰੈਜ਼ੀਡੈਂਟ ਹੈ। ਉਹ ਤੇ ਰਣਜੀਤ ਐਵਨਿਊ ਰਾਇਜੈਂਟ ਵੈਲਫੇਅਰ ਐਸੋਸੀਏਸ਼ਨ ਦਾ ਵੀ ਪ੍ਰੈਜ਼ੀਡੈਂਟ ਹੈ। ਉਹ ਇਹਦੇ ਨਾਲ ਹੀ ਅਸੀਂ ਖੂਨਦਾਨ ਕੈਂਪ ਯੋਜਿਤ ਕਰਨ 'ਚ ਵੀ ਮੋਰੀ ਭੂਮਿਕਾ ਆਧਾਰ ਕਰਦੇ ਆਂ। ਸਾਡੇ ਇਸ ਗੱਲ ਦਾ ਮੈਨੂੰ ਮਾਣ ਹੈ ਕਿ ਅਸੀਂ ਭਾਈ ਜਮਾਲਾ ਸਿੰਘ ਨਨੂਆ ਜੀ ਜਿਹੜੇ ਭਾਈ ਜਤਾਜੀ ਦੇ ਨਾਲ ਗੁਰਤੇਗ ਬਹਾਦਰ ਦਾ ਸੀਸ ਲੈ ਕੇ ਦਿੱਲੀ ਤੋਂ ਆਏ ਸੀ ਅਸੀਂ ਉਹਨਾਂ ਦੀ ਵੰਸ਼ ਵਿੱਚੋਂ ਆ ਔਰ ਸاهرਵੈਲ ਸਿੰਘ ਜੀ ਸੈਣੀ ਗੜਸ਼ੰਕਰ ਵਾਲੇ ਇਹਨਾਂ ਦਾ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਆ ਕਿ ਇਹਨਾਂ ਨੇ ਗੁਰਤੇਗ ਬਹਾਦਰ ਦੇ 350 ਸਾਲਾ ਸ਼ਹੀਦੀ ਦਿਵਸ ਦੇ ਮੌਕੇ ਤੇ ਭਾਈ ਮਤੀਦਾਸ ਭਾਈ ਸਤੀਦਾਸ ਜੀ ਭਾਈ ਦੇਵਲਾ ਜੀ ਭਾਈ ਉਦੇਜ ਜੀ ਭਾਈ ਜੈਤਾ ਜੀ ਔਰ ਭਾਈ ਨਨਵਾ ਜੀ ਦੇ ਸ਼ਹੀਦੀ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਯੋਜਿਤ ਕੀਤਾ ਖੂਨਦਾਨ ਕੈਂਪ ਜਿਹੜਾ ਤੁਸੀਂ ਜਾਣਦੇ ਆ ਕਿ ਬੇਵਜ੍ਹਾ ਖੂਨ ਦੁਨੀਆ 'ਚ ਬਹੁਤ ਵੰਦਾ ਹੈ ਜਿਹਦਾ ਕੋਈ ਕੀਮਤ ਨਹੀਂ ਹੈ ਉਹ ਅਜਾਈ ਜਾਂਦਾ ਹੈ ਪਰ ਜਿਹੜਾ ਖੂਨਦਾਨ ਕੈਂਪ ਇਹਨਾਂ ਨੇ ਅਯੋਜਿਤ ਕੀਤਾ ਹੈ ਇਹਨਾਂ ਨਾਲ ਜਿਹੜਾ ਖੂਨ ਦੀ ਕੀਮਤ ਜਿਹਦੀ ਕੋਈ ਨਹੀਂ ਆ ਉਹਨਾਂ ਗਰੀਬ ਔਰ ਉਹਨਾਂ ਲੋੜਵੰਦ ਲੋਕਾਂ ਕੋਲ ਜਾਏਗਾ ਤੁਸੀਂ ਦੇਖਦੇ ਆ ਕਿ ਜਿਵੇਂ ਸੜਕਾਂ ਤੇ ਅੱਜਕੱਲ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ ਉਹਨਾਂ ਨੂੰ ਖੂਨ ਦੀ ਬਹੁਤ ਲੋੜ ਹੁੰਦੀ ਆ ਔਰ ਇਹ ਜਿਹੜੇ ਖੂਨਦਾਨ ਕੈਂਪ ਯੋਜਿਤ ਕੀਤੇ ਜਾਂਦੇ ਆ ਇਹ ਉਹਨਾਂ ਦੀ ਪੂਰਤੀ ਕਰਦੇ ਆ ਤੋ ਇਹਨਾਂ ਦਾ ਇਹ ਪਰਾਲਾ ਚੀਮਾ ਹਸਪੀਟਲ ਦੇ ਵਿੱਚ ਜੋ ਕੀਤਾ ਗਿਆ ਹੈ ਬਹੁਤ ਹੀ ਸ਼ਲਾਘਾ ਵਾਲਾ ਹੈ। ਭਾਇ ਇਸ ਗੁਪਤ ਗੁਰੂ ਪਹਿਲਾਂ ਥੋੜੀ ਜਿਹੀ ਤੁਸੀਂ ਗੱਲ ਕੀਤੀ ਸੀ ਤੁਸੀਂ ਇੱਕ ਸਮਾਜ ਦੇ 代表ਤ ਕਰਦੇ ਹੋ ਹੈ ਜਿਸ ਦਾ ਪ੍ਰੈਜ਼ੈਂਟ ਤੇ ਉਸ ਸਮਾਜ ਬਾਰੇ ਵੀ ਥੋੜਾ ਜਿਆਦਾ ਜਾਣਨਾ ਪਾਵੇ। ਸੜੀ ਜਿਹੜੇ ਉਹ ਸੈਣੀਪੁਰ ਰੋਪੜ ਹੈ ਉਹਦੇ ਵਿੱਚ ਅਸੀਂ ਗਰੀਬ ਲੜਕੀਆਂ ਦੇ ਲਈ ਤਿੰਨ ਚਾਰ ਟ੍ਰੇਨਿੰਗ ਸੈਂਟਰ ਖੋਲੇ ਹੋਏ ਹੈ ਜਿਨ੍ਹਾਂ ਚ ਫੈਸ਼ਨ ਡਿਜ਼ਾਈਨਿੰਗ ਹੈ, ਟੇਲਰਿੰਗ ਹੈ। ਔਰ ਬਿਊਟੀਸ਼ian ਦਾ ਕੋਰਸ ਚੱਲਦਾ ਹੈ ਨਾਲ ਹੀ ਅਸੀਂ ਕੰਪਿਊਟਰ ਐਜੂਕੇਸ਼ਨ ਤੇ ਵੀ ਧਿਆਨ ਦਿੰਦੇ ਹਾਂ ਇਹ ਤੋਂ ਇਲਾਵਾ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਸੈਮੀਨਾਰਸ ਕਰਵਾਉਂਦੇ ਹਾਂ ਜਿਹੜੇ ਕਿ ਵੱਖ-ਵੱਖ ਸਮਾਜ ਦੇ ਜਿਹੜੇ ਉੱਗੇ ਵਿਅਕਤੀਆਂ ਜਿਨ੍ਹਾਂ ਚ ਸਾਡੇ ਜਰਨਲਿਸਟ ਵੀ ਹੁੰਦੇ ਆ ਡਾਕਟਰਸ ਵੀ ਹੁੰਦੇ ਆ ਔਰ ਹੋਰ ਜਿਹੜੇ ਸਮਾਜ ਦੇ ਮੁੱਦਿਆਂ ਤੇ ਬੋਲਣ ਵਾਲੇ ਉਹਨਾਂ ਚੋਂ ਵੀ ਅਸੀਂ ਲੈਕਚਰ ਕਰਵਾਉਂਦੇ ਹਾਂ ਜਿਹੜੀ ਸਾਡੀ ਵੈਲਫੇਅਰ ਐਸੋਸੀਏਸ਼ਨ ਹੈ ਉਹਦੇ ਵਿੱਚ ਅਸੀਂ ਸੀਸੀਟੀਵੀ ਕੈਮਰਸ ਜਿਹੜੇ ਆਪਣੇ ਲਵਾਏ ਆ ਵਾਟਰ ਰੀਚਾਰਜਿੰਗ ਪੁਆਇੰਂਟਸ ਜਿਹੜਾ ਰੇਨ ਵਾਟਰ ਨੂੰ ਪ੍ਰੀਜ਼ਰਵ ਕਰਨ ਵਾਸਤੇ ਉਹ ਵੀ ਅਸੀਂ ਲਵਾਏ ਹੋਏ ਆ ਔਰ ਸਾਨੂੰ ਪ੍ਰਸ਼ਾਸਨ ਵੱਲੋਂ ਦੋ ਵਾਰੀ ਸਨਮਾਨਤ ਵੀ ਕੀਤਾ ਜਾ ਚੁੱਕਿਆ ਹੈ 15 ਅਗਸਤ ਔਰ 26 ਜੁਲਾਈ ਸਰ ਜੀ ਜੇ ਮੈਂ ਤੁਸੀਂ ਸਮਾਜ ਦੀ ਗੱਲ ਕੀਤੀ ਸੈਣੀ ਸਮਾਜ ਦੀ ਗੱਲ ਕੀਤੀ ਹੈ ਬਹੁਤ ਸਾਰੇ ਇੱਕ ਤਕਾਸ ਦੇ ਗੜੇ ਸਮਾਜ ਦੇ ਲੋਕਾ ਚਾਹੇ ਉਹ ਡਿਸਟ੍ਰਿਕਟ ਨੂੰ ਵੀ ਪ੍ਰਚਾਰ ਕਰੇ ਜਾਂ ਸਟੇਟ ਰੂਲ ਵੀ ਪ੍ਰਚਾਰ ਕਰੇ ਚਾਹੇ ਕੰਟਰੀ ਰਿਪਰਜੈਂਟ ਕਰੇ ਕਈ ਵਾਰ ਦੂਸਰੇ ਲੋਕ ਵੀ ਦੂਸਰੇ ਸਮਾਜ ਦੇ ਲੋਕ ਜਿਹੜੇ ਜ਼ਰੂਰਤਮੰਦ ਲੀਡੀ ਪਰਸਨ ਹੈਗੇ ਉਹ ਵੀ ਅਪਰੋਚ ਕਰਾਂਦੇ ਪਛਾੜੀ ਗਏ ਇਹੋ ਜਿਹਾ ਕਦੀ ਪਰਾਲਾ ਕੀਤਾ ਵੀ ਦੂਸਰੇ ਲੋਕ ਵੀ ਆ ਗਏ ਨਹੀਂ ਇਹ ਸਾਡਾ ਰੈਗੂਲਰ ਅਪਰਾਲਾ ਹੈ ਜੀ ਅਸੀਂ ਸਾਡੇ ਸੈਣੀ ਭਵਨ ਦੇ ਵੱਲੋਂ ਹਰ ਸਾਲ 8 ਤੋਂ 9 ਲੱਖ ਰੁਪਏ ਦੀ ਸਕਾਲਰਸ਼ਿਪ ਗਰੀਬ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਜਿਹੜੀ ਵਿਦਆਊਟ ਕਿਸੇ ਕੰਸੀਡਰੇਸ਼ਨ ਤੇ ਆ ਕਿ ਉਹ ਕਿਹੜੀ ਕਾਸਟ ਦੇ ਆ ਜਾਂ ਰਿਲੀਜ ਹੁੰਦੇ ਆ ਤੇ ਨਾ ਅਸੀਂ ਉਹਦੇ ਚ ਕੋਈ ਸਟੇਟ ਦੇਖਦੇ ਆ ਸਿਰਫ ਇੱਕੋ ਹੀ ਕਰਾਈਟੇਰੀਆ ਕਿ ਉਹ ਮੈਰਿਟ ਤੇ ਹੋਣ ਔਰ ਗਰੀਬ ਹੋਣ ਵਨਰ ਦੇ এডਿਕੇਸ਼ਨ ਦੇ ਲਈ ਅਸੀਂ ਸਾਰੇ 9 ਲੱਖ ਰੁਪਏ ਦੇ ਕਰੀਬ ਹਰ ਸਾਲ ਜਿਹੜੀ ਸਕਾਲਰਸ਼ਿਪ ਹੈ ਬਿਨਾਂ ਡਿਸਕ੍ਰਿਮੀਨੇਸ਼ਨ ਤੋਂ ਵੰਡਦੇ ਆ। ਥੈਂਕ ਯੂ ਜੀ ਥੈਂਕ ਯੂ। ਕਲਾਸ ਆਫ ਆਈ ਜੇ ਹਰਬਿੰਦਰ ਸਿੰਘ ਸੈਣੀ ਉਹਨਾਂ ਦੇ ਕਾਰਜਾਂ ਕਰਦੇ ਵਿੱਚ ਇੱਕ ਯੋਗਦਾਨ ਪਾਇਆ ਸੀ। ਤੁਹਾਨੂੰ ਗੱਲ ਯਾਦ ਨੂੰ ਤੁਸੀਂ ਕਿੱਥੋਂ ਆਏ ਤੇ ਕਦੋਂ ਆਏ ਜਿਹੜੇ ਉਹ ਤੇ ਮੈਂ ਇਸ ਵੇਲੇ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆ ਰਿਹਾ ਜਿੱਥੇ ਮੇਰਾ ਘਰ ਆ। ਪਰ ਮੈਂ ਤੱਕ ਸ੍ਰੀ ਹਮੰਦਰ ਸਾਹਿਬ ਦਾ ਮੈਂਬਰ ਆ ਪ੍ਰਬੰਧਕ ਕਮੇਟੀ ਦਾ ਔਰ ਸਪੋਕਸ ਪਰਸਨ ਆ ਕਮੇਟੀ ਦਾ। ਔਰ ਖਾਲਸਾ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਬੰਗਾਲ ਤੇ ਝਾਰਖੰਡ ਉਹਦਾ ਵੀ ਮੈਂ ਪ੍ਰੈਜ਼ੀਡੈਂਟ ਆ ਔਰ ਇਸ ਤਰ੍ਹਾਂ ਅਲਗ-ਅਲਗ ਸੰਸਥਾਵਾਂ ਚ ਰਲ ਕੇ ਇਹ ਸਮਾਜਿਕ ਤੇ ਧਾਰਮਿਕ ਕੰਮਾਂ ਚ ਆਪਾਂ ਜਿਹੜਾ ਆ ਇਨਵੋਲਵ ਹੋ ਇਸ ਕਰਕੇ ਸੈਣੀ ਸਾਹਿਬ ਨਾਲ ਮੇਰਾ ਪਿਆਰ ਆ ਔਰ ਸੈਣੀ ਸਾਹਿਬ ਖਾਸ ਕਰਕੇ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਭਾਈ ਮਨੀ ਸਿੰਘ ਜੀ ਭਾਈ ਮਤੀਦਾਸ ਜੀ ਸਤੀਦਾਸ ਜੀ ਭਾਈ ਦੇਵਾਲਾ ਜੀ ਔਰ ਸਭ ਤੋਂ ਵੱਡੀ ਸ਼ਹਾਦਤ ਜਿਹੜੀ ਆ ਐਸ ਸਮੇ 350 ਸਾਲਾ ਜਿਹੜੀ ਮਨਾਈ ਜਾ ਰਹੀ ਆ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਜੀ ਉਹਨਾਂ ਨੇ ਆਪਣਾ ਖੂਨ ਦੇ ਕੇ ਇਸ ਭਾਰਤ ਵਸਦੀ ਸੰਸਕ੍ਰਿਤੀ ਨੂੰ ਬਚਾਇਆ ਇਹ ਅਨੇਕਤਾ ਚ ਇਕਤਾ ਨੂੰ ਬਚਾਇਆ ਇਹ ਉਹਨਾਂ ਦੀ ਦੇਣ ਆ ਅੱਜ ਭਾਰਤ ਵਰਸ ਦਾ ਜਿਹੜਾ ਵਿਲੱਖਣਤਾ ਹੈ ਨਾ ਇਹ ਉਹਨਾਂ ਦੀ ਦੇਣ ਆ ਔਰ ਇਹਨਾਂ ਨੇ ਉਹਨਾਂ ਦੇ ਨਾਂ ਤੇ ਖੂਨ ਉਹਨਾਂ ਨੂੰ ਸਮਰਪਿਤ ਖੂਨਦਾਨ ਕਰਕੇ ਕੋਹ ਇੱਕ ਐਸੀ ਚੀਜ਼ ਆ ਜਿਹੜਾ ਕਿਤੇ ਖਰੀਦਿਆ ਨਹੀਂ ਜਾ ਸਕਦਾ ਇਹ ਵਿਅਕਤੀ ਵਿਅਕਤੀ ਨੂੰ ਦੇ ਸਕਦਾ ਹੈ ਔਰ ਇਹ ਬੜਾ ਵੱਡਾ ਦਾਨ ਆ ਇਸ ਕਰਕੇ ਇਸ ਮੌਕੇ ਤੇ ਇਹੋ ਜਿਹਾ ਦਾਨ ਕਰਨਾ ਇਹ ਬਹੁਤ ਸਿਆਣਪ ਨਾਲ ਔਰ ਚੱਜੇ ਔਰ ਉੱਚੀ ਸੋਚ ਵਾਲੇ ਬੰਦਿਆਂ ਦਾ ਕੰਮ ਆ ਜਿਹੜਾ ਸਾਡੇ ਵੀਰ ਹਰਬੀਰ ਸਿੰਘ ਜੀ ਸੈਣੀ ਸਾਹਿਬ ਕਰ ਰਹੇ ਨੇ ਮੈਂ ਉਹਨਾਂ ਦਾ ਔਰ ਉਹਨਾਂ ਦੀ ਟੀਮ ਦਾ ਆਪਣੀ ਤਰਫੋਂ ਜਿੰਨਾ ਵੀ ਗੁਰੂ ਚਰਨਾਂ ਚ ਅਰਦਾਸ ਬੇਨਤੀ ਕਰਦਾ ਕਿ ਇਸ ਤਰ੍ਹਾਂ ਹੀ ਇਹਨਾਂ ਨੂੰ ਚੜ੍ਹਦੀ ਕਲਾ ਨਾਲ ਸਮਾਜਿਕ ਔਰ ਸਮਾਜ ਭਲੀ ਧਾਰਮਿਕ ਇਹ ਸਾਰੇ ਕੰਮਾਂ ਚ ਚੜ੍ਹਦੀ ਕਲਾ ਨਾਲ ਵਿਚਰਨ ਦੀ ਤਾਕਤ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੁਸੀਂ ਗੱਲ ਕੀਤੀ ਸ਼ੁਰੂਆਤ ਵਿੱਚ ਤੁਸੀਂ ਸਮਾਜੀਆਂ ਵੱਖ-ਵੱਖ ਜਿਥੇ ਬੰਦੀਆਂ ਨੂੰ ਪ੍ਰਤੀਨਿਧਤਾ ਕਰਦੇ ਹੋ ਜੀ ਉਹਦੀ ਥੋੜੀ ਕਾਰਜਸ਼ੈਲੀ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਤੁਸੀਂ ਬਿੰਦੂ ਮੰਡੀ ਤੋਂ ਆਏ ਹੋ ਥੋੜੀ ਜਿਹੀ ਕਾਰਜਸ਼ੈਲੀ ਬਾਰੇ ਵੀ ਥੋੜਾ ਚੰਗਾ ਦਿਖੋ ਇਸ ਤਰ੍ਹਾਂ ਹੈ ਕਿ ਸਾਡੇ ਜਿਹੜਾ ਪੂਰਬੀ ਭਾਰਤ ਹੈ ਨਾ ਤੱਕ ਸ੍ਰੀ ਹਿਮੰਦਰ ਜੀ ਪਟਨਾ ਸਾਹਿਬ ਜਿਹੜਾ ਹੈ ਇੱਕ ਗੁਰੂ ਦੇ ਹੁਕਮ ਮੁਤਾਬਕ ਪੂਰਬੀ ਭਾਰਤੀ ਸਿੱਖਾਂ ਦੀ ਪ੍ਰਤੀਨਿਧਤਾ ਕਰਦਾ ਹੈ ਪੂਰਬੀ ਭਾਰਤ ਦੇ ਸਿੱਖਾਂ ਦੀ ਪੂਰਬੀ ਭਾਰਤ ਕੀ ਸਿੱਖ ਦੇ ਨਾਂ ਤੇ ਪੂਰਬੀ ਭਾਰਤ ਦੀ ਸੰਗਤ ਦੇ ਨਾਂ ਤੇ ਅਨੇਕਾਂ ਹੀ ਹੁਕਮਨਾਮੇ ਘੱਟੋ ਘੱਟ 35 ਹੁਕਮਨਾਮੇ ਸਿਰਗੁਰੂ ਤੇਗ ਬਾਦ ਸਾਹਿਬ ਜੀ ਦੇ ਹੈਗੇ ਨੇ ਜਿਹੜੇ ਸਾਡੇ ਕੋਲ ਪਟਨਾ ਸਾਹਿਬ ਆ ਇਸ ਕਰਕੇ ਇੱਕ ਪ੍ਰਤੀਨਿਧਿਤ ਜਮਾਤ ਦੇ ਵਿੱਚ ਰਹਿਣ ਦੇ ਬਾਵਜੂਦ ਅਸੀਂ ਸਾਰੇ ਹਿੰਦੁਸਤਾਨ ਚ ਜਿੱਥੇ ਜਿੱਥੇ ਵੀ ਗੁਰਨਾਨਕ ਨਾਮ ਲੇਵਾ ਔਰ ਇਨਸਾਨੀਅਤ ਨੂੰ ਸਮਰਪਤ ਲੋਕ ਨੇ ਉਹਨਾਂ ਨਾਲ ਜਾ ਕੇ ਸੇਵਾ ਚ ਹਿੱਸਾ ਲੈਣੇ ਆ ਔਰ ਇਹ ਸਮਰਪਿਤ ਲੋਕਾਂ ਦੇ ਲਾਗੇ ਖਲੋਣੇ ਆ ਜਿਹੜੇ ਸਮਾਜ ਦਾ ਭਲਾ ਦੇਸ਼ ਦਾ ਕੌਮ ਦਾ ਭਲਾ ਸੋਚਣ ਕਿ ਜਿਹੜੀ ਤੁਹਾਡੀ ਕਾਰਜਸ਼ੈਲੀ ਵਿੱਚ ਕਿੰਨੇ ਕ ਕਾਰਜ ਮੈਂਸ਼ਨ ਨੇ ਜਿਹੜੇ ਤੁਸੀਂ ਕਾਰਜ ਕਰਦੇ ਹੋ ਸਮਾਜ ਸੇਵਾ ਦੇ ਹੋ ਗਏ ਵਾਰਤ ਦੀ ਖੂਮ ਬਰਾਦਰ ਖੂਦਦਾਨ ਦੀ ਹੋ ਗਈ ਜਾਂ ਹੋਰ ਕਰਿਆ ਜਾਂ ਸਮਾਜ ਦੇ ਹਿੱਤ ਰਾਜਾਂ ਦੇ ਤੇ ਲੋਕਾਂ ਦੀ ਹਿੱਤ ਦਾ ਜਿਹੜਾ ਤੁਸੀਂ ਕੰਮ ਕਰਦੇ ਹੋ ਦੇਖੋ ਜੀ ਵੈਸਟ ਬੰਗਾਲ ਦੇ ਵਿੱਚ ਸਾਡੇ ਕੋ ਧਰੂਪ ਬੰਗਾਲ ਐਸੋਸੀਏਸ਼ਨਸ ਸਪੋਰਟਸ ਐਸੋਸੀਏਸ਼ਨਸ ਕਲਬ ਆ ਇਹਦੇ ਵਿੱਚ 127 ਮੁੰਡੇ ਮੇਰੇ ਕੋਲ ਨੇ ਜਿਹੜੇ ਖੂਨਦਾਨ ਦੇ ਵਿੱਚ ਹਿੱਸਾ ਲੈਂਦੇ ਨੇ ਅਲੱਗ-ਅਲੱਗ ਸਟੇਟਾਂ 'ਚ ਜਾ ਕੇ ਵੀ ਅਸੀਂ ਖੂਨਦਾਨ ਕਰਦੇ ਹਾਂ। ਔਰ ਸਾਡੇ ਕੋ ਬੜੇ ਤਗੜੇ ਵਲੰਟੀਅਰ ਨੇ ਜਿਹੜੇ ਇਸ ਖੂਨਦਾਨ ਕੈਂਪ ਨੂੰ ਚਲਾਉਂਦੇ, ਵੈਲਫੇਅਰ ਸੁਸਾਇਟੀਆਂ ਚਲਾਉਂਦੇ ਨੇ। ਉਹਨਾਂ 'ਚ ਮੇਰੇ ਬੰਗਾਲੀ ਮਿੱਤਰ ਨੇ, ਬਿਹਾਰੀ ਮਿੱਤਰ ਨੇ ਔਰ ਸਾਡੇ ਸਿੱਖ ਮਿੱਤਰ ਨੇ ਜਿਹੜੇ ਪੰਜਾਬੀ ਪੰਜਾਬ ਤੋਂ ਬਿਲੋਂਗ ਕਰਦੇ ਨੇ। ਔਰ ਖਾਸ ਕਰਕੇ ਤੱਕ શ્રી ਮੰਦਰੀ ਪਟਨਾ ਸਾਹਿਬ ਜਦੋਂ ਜਦੋਂ ਵੀ ਕਿਤੇ ਆਪਦਾ ਆਉਂਦੀ ਹੈ। ਜਿਹੜੀ ਵੀ ਕਿਸੇ ਵੀ ਕਿਸਮ ਦੀ ਆਪਦਾ ਇਨਸਾਨੀਅਤ ਤੇ ਆਉਂਦੀ ਆ ਉਹਦੇ ਵਿੱਚ ਤੱਕ ਸ਼੍ਰੀਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਵੱਲ ਚੜ ਕੇ ਹਿੱਸਾ ਲੈਂਦੀ ਆ ਆਪਣੀ ਸੇਵਾਦਾਰਾਂ ਨੂੰ ਭੇਜਦੀ ਆ ਵਲੰਟੀਅਰ ਭੇਜਦੀ ਆ ਜਿੱਤਨਾ ਹੜ੍ਹ ਆਏ ਸੀ ਬਿਹਾਰ ਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਘਟੋ ਘਟ ਵੀ 10 10 12 12 ਫੁੱਟ ਪਾਣੀ ਸੀ ਉੱਥੇ ਅਸੀਂ ਬੇੜੀਆਂ ਤੇ ਚੜ ਕੇ ਜਾ ਕੇ ਲੋਕਾਂ ਦੀ ਸੇਵਾ ਕੀਤੀ ਬਗੈਰ ਕਿਸੇ ਵਿਤਕਰੇ ਤੋਂ ਬਗੈਰ ਕਿਸੇ ਗਾਲਤੋਂ ਬਗੈਰ ਕਿਸੇ ਮਜਬਦ ਦੀ ਪਛਾਣ ਤੋਂ ਇਹ ਸਾਡੀ ਵਿਲੱਖਣਤਾ ਹੈ ਬਹੁਤ ਧੰਨਵਾਦ ਥੈਂਕ ਯੂ